ਹਾਲ ਆ ਜੀ? ਹੋਰ ਸੁਣਾਓ, ਤੁਸੀਂ ਠੀਕ ਠਾਕ ਹੋਵੋਗੇ ਜੀ? ਤੇ ਲਓ ਅੱਜ ਬਸੰਤ ਰੁੱਤ ਆਇਆ ਏ ਤੇ ਲਓ ਜੀ ਸਾਰਿਆਂ ਨੂੰ ਬਸੰਤ ਰੁੱਤ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਅਸੀਂ ਵੀ ਚੜ੍ਹਾਉਣ ਲੱਗੇ ਸੀਗੇ ਗੁੱਡੇ। ਤੇ ਲਓ ਜੀ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਜਾ ਕੇ ਲੈ ਕੇ ਆਏ ਸੀ ਗੁੱਡੇ। ਤੇ ਦੇਖੋ ਗੁੱਡੇ ਤਾਂ ਆਪਾਂ ਲੈ ਕੇ ਆਂਦੇ ਜੀ ਵਾਧੂ। ਤੇ ਹੁਣ ਲੱਗੇ ਆਪਾਂ ਕਰਨ ਸ਼ੁਰੂਆਤ। ਇੱਕ ਗੁੱਡਾ ਪਹਿਲਾਂ ਹੀ ਪਾਟ ਗਿਆ ਜੀ ਆਪਣਾ। ਤੇ ਲਓ ਦੇਖੋ ਆਪਣੇ ਕੋਲੇ ਡੋਰੋ ਵੀ ਬਹੁਤ ਵਧੀਆ ਏ, ਇਹ ਕੋਈ ਚਾਈਨਾ ਮੇਡ ਡੋਰੋ ਨਹੀਂ ਹੈਗੀ। ਤੇ ਦੇਖੋ ਆਪਣਾ ਗੁੱਡਾ ਇੱਕ ਤਾਂ ਉਹ ਲੱਗਾ ਪਿਆ ਜੀ ਅਸਮਾਨ ਵਿੱਚ, ਤੁਹਾਨੂੰ ਦਿਸ ਰਿਹਾ ਹੀ ਹੋਣਾ।
ਕਿਹੜਾ ਕਾਲਾ ਜਿਹੜਾ?
ਤੇ ਲਓ ਜੀ ਆਪਣੇ ਟੀਮ ਦੇ ਨਾਲ ਕਰੋ ਕਨੈਕਟ। ਇਹ ਬੂਟਾ ਜੀ, ਆਹ ਸਹਿਜ ਵੀਰ ਤੇ ਆਹ ਆਪਣਾ ਛੋਟਾ ਵੀਰ ਆਕਾਸ਼। ਤੇ ਲਓ ਜੀ ਹੁਣ ਆਪਾਂ ਲੱਗੇ ਆਂ ਲਾਉਣ ਪੇਚਾ। ਤੇ ਲਓ ਦੇਖੋ ਜੀ ਜਿਹੜੇ ਐਂਟੀ ਬੰਦੇ ਦੇਖੋ ਸਾਹਮਣੇ ਚੜ੍ਹੇ ਹੋਏ ਕੋਠਿਆਂ ਤੇ, ਤੇ ਉੱਧਰ ਵੀ, ਉੱਧਰ ਵੀ ਤੇ ਹੋਰ ਪਾਸੇ ਇੱਧਰ ਵੀ। ਲਓ ਜੀ ਆਪਣੇ ਨਾਲ ਹੀ ਲੱਗੇ ਪਏ ਆ ਗੁੱਡਾ ਚੜ੍ਹਾਉਣ। ਤੇ ਆਪਾਂ ਹੁਣ ਇਸ ਤੋਂ ਬਾਅਦ ਲਾਉਣੇ ਆ ਜੀ ਪੇਚੇ। ਤੇ ਤੁਸੀਂ ਦੇਖ ਹੀ ਰਹੇ ਹੋਵੋਗੇ ਜੀ ਅਸਮਾਨ ਵਿੱਚ ਗੁੱਡੇ ਕਿਤੇ ਵੀ ਨਜ਼ਰ ਆ ਨਹੀਂ ਰਹੇ, ਵੈਸੇ ਤਾਂ ਬਹੁਤ ਜ਼ਿਆਦਾ ਦੂਰ ਦੂਰ ਆ। ਆਹ ਤੁਹਾਨੂੰ ਦਿਖਾਈ ਦੇ ਰਹੇ ਹੋਣੇ ਆ ਜੀ ਛੋਟੇ ਛੋਟੇ। ਤੇ ਲਓ ਜੀ ਹੁਣ ਆਪਾਂ ਵੀ ਲਾਵਾਂਗੇ ਪੇਚਾ ਤੇ ਵੇਹਨੇ ਆ ਜੀ, ਕਟੀਂਦਾ ਜਾਂ ਕੱਟਦੇ ਆ, ਵੇਹਨੇ ਆ ਜੀ। ਤੇ ਲਓ ਸਾਹਮਣੇ ਵੀ ਆਵਾਜ਼ਾਂ ਮਾਰੀ ਜਾਂਦੇ ਆ। ਲਓ ਵੀ ਵੇਖੋ ਜੀ ਪੈਂਦਾ ਰੌਲਾ। ਆ ਓਏ, ਇੱਕ ਆਹ ਕੱਟਿਆ ਗਿਆ ਜੀ ਸਾਹਮਣੇ ਆਪਣੇ ਉੱਤੇ ਸਿਰ ਤੋਂ ਦੀ ਲੰਘ ਚੁੱਕਾ ਏ ਇਹ।
ਨਾਲੋਂ ਲੰਘ ਨਾਲੋਂ ਹੀ ਦੂਰ ਹੈ।
ਆ ਤੁਹਾਨੂੰ ਦਿਖਾਈ ਦੇ ਹੀ ਰਿਹਾ ਹੋਣਾ ਜੀ, ਪਰ ਮੈਨੂੰ ਤਾਂ ਅਜੇ ਤੱਕ ਦਿਸਿਆ ਨਹੀਂ। ਇਹ ਉਹ ਸਾਹਮਣੇ ਆ ਗਿਆ ਜੀ। ਤੇ ਬਹੁਤ ਜ਼ਿਆਦਾ ਗੁੱਡਾ ਕਟੀਚੀ ਜਾਂਦੇ ਆ ਤੇ ਫਿਰੋਜ਼ਪੁਰ ਵੱਲੋਂ ਵੀ ਬਹੁਤ ਜ਼ਿਆਦਾ ਗੁੱਡੇ ਇੱਧਰ ਨੂੰ ਆ ਰਹੇ ਆ, ਕਿਉਂਕਿ ਅੱਜ ਹਵਾ ਇੱਧਰਲੀ ਆ, ਫਿਰੋਜ਼ਪੁਰ ਤੋਂ ਮੋਗਾ ਰੋਡ ਨੂੰ ਆ ਰਹੇ ਆ ਸਿੱਧਾ ਹਵਾਈ ਹਵਾਈ। ਤੇ ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ, ਅੱਜ ਅਸੀਂ ਕੋਠੇ ਤੇ ਚੜ੍ਹੇ ਆ। ਵੈਸੇ ਤਾਂ ਬਹੁਤ ਘੱਟ ਗੁੱਡੇ ਉਡਾਏ ਆ ਅੱਜ, ਸਾਨੂੰ ਕੋਈ ਇੰਨਾ ਜ਼ਿਆਦਾ ਸ਼ੌਂਕ ਨਹੀਂ ਸੀਗਾ, ਪਰ ਅਸੀਂ ਕਿਹਾ ਚਲੋ ਫਿਰ ਵੀ ਅੱਜ ਦਿਨ ਆ, ਫਿਰ ਵੀ ਅੱਜ ਆਪਾਂ ਨੂੰ ਚਾਹੀਦਾ ਜੀ ਚੜ੍ਹਾਉਣਾ ਗੁੱਡਾ ਆਪਾਂ। ਤੇ ਲਓ ਜੀ ਨੰਬਰ ਇੱਕ ਹੋਰ ਆ ਚੁੱਕਾ ਜੀ, ਗੋਰੀ ਭਾਂਜਾ ਹੀ ਲੱਗਦਾ ਜੀ ਆਪਣੇ ਵੀ। ਤੇ ਦੂਰੋਂ ਦੂਰੋਂ ਮੁੰਡੇ ਆਏ ਹੋਏ ਜੀ ਆਪਣੇ ਨਾਲ ਗੁੱਡਾ ਚੜ੍ਹਾਉਣ ਵਾਸਤੇ। ਤੇ ਲਓ ਜੀ ਤੁਸੀਂ ਦੇਖੋ, ਭੱਜ ਰਹੇ ਨੇ ਮੁੰਡੇ ਗੁੱਡਾ ਲੁੱਟਣ ਵਾਸਤੇ। ਇੱਕ ਉਹ ਮੁੰਡਾ ਜਾ ਰਿਹਾ, ਦੇਖੋ ਤੁਸੀਂ ਕਿੰਨਾ ਭੱਜਦਾ ਹੋਇਆ, ਕਿੰਨੀ ਸਪੀਡ ਨਾਲ ਜਾਂਦਾ ਆ। ਤੇ ਉਹ ਤੁਸੀਂ ਦੇਖ ਹੀ ਲਿਆ ਹੋਣਾ ਜੀ ਉੱਧਰ ਵੀ ਭੱਜਦੇ ਮੁੰਡੇ। ਤੇ ਆ ਵੇ ਜੀ ਬਿੱਟੂ ਵੀ ਡੋਰਾ ਲਪੇਟੀ ਜਾਂਦਾ, ਦੇਖੋ ਤੁਸੀਂ।
بہت ودھیا لگ رہیا اج ਸਾਨੂੰ। اج اسیں
آہ صحیح میرے دی۔
دیکھو وی مشینی ساڈا پنجابی تے ਦੇਸੀ ਜੁਗਾੜ ਦੇਖੋ، ਦੇਖੋ ਤੁਸੀਂ।
ਡੋਰ ਲਪੇਟੀ।
ਡੋਰੋ ਲਪੇਟਣ ਦਾ ਤਰੀਕਾ ਜੀ ਦੇਖੋ ਤੁਸੀਂ, ਕਰੋ ਫੋਲੋ ਇਸ ਤਰੀਕੇ ਨੂੰ, ਬਹੁਤ ਵਧੀਆ ਤਰੀਕਾ ਸਾਡਾ। ਤੇ ਦੇਖੋ, ਮੈਂ 1 ਮਿੰਟ ਦੇ ਵਿੱਚ ਹੀ ਡੋਰੋ ਲਪੇਟੀ ਗਈ ਹੈ ਜੀ ਸਾਡੀ, ਤੁਸੀਂ ਦੇਖੋ ਤੁਸੀਂ। ਤੇ ਲਓ ਜੀ, ਇੱਕ ਇੱਧਰ ਆਪਣੇ ਕੋਲ ਅਸੀਂ ਦੋ ਚਰਖੜੇ ਲੈ ਕੇ ਚੜ੍ਹੇ ਸੀ ਉੱਪਰ। ਤੇ ਗੁੱਡਿਆਂ ਦੀ ਤੁਸੀਂ ਪਰਚੇਜ ਤਾਂ ਦੇਖ ਹੀ ਲਈ ਹੈ ਜੀ, ਗੁੱਡੇ ਸਾਡੇ ਕੋਲੇ ਬਹੁਤ ਜ਼ਿਆਦਾ ਏ। ਤੇ ਪਰ ਸਾਰੀ ਦਿਹਾੜੀ ਸਾਡੇ ਗੁੱਡੇ ਕਟੀਚੀ ਜਾਣ, ਸਾਨੂੰ ਕੋਈ ਵੀ ਚੱਕਰ ਨਹੀਂ ਦਾ ਵੀ। ਤੇ ਉਹ ਤੁਸੀਂ ਮੁੰਡੇ ਵਾਹਣਾਂ ਵਿੱਚ ਦੇਖੋ ਜੀ, ਦੇਖ ਹੀ ਰਹੇ ਹੋਣੇ ਆ, ਬਹੁਤ ਜ਼ਿਆਦਾ ਫਿਰਦੇ ਹੋਏ। ਲਓ ਜੀ, ਇੱਕ, ਦੋ, ਤਿੰਨ, ਤੇ ਦੇਖੋ ਜੀ, ਇੱਕ ਗੁੱਡਾ ਹੁਣੇ ਹੁਣੇ ਹੋਰ ਕਟੀਜ ਚੁੱਕਾ ਏ, ਤੁਸੀਂ ਦੇਖ ਹੀ ਲਿਆ। ਪਰ ਫੋਨ ਵਿੱਚ ਬਹੁਤ ਘੱਟ ਨਜ਼ਰ ਆਉਂਦਾ ਏ। ਤੇ ਲਓ ਜੀ, ਆਪਾਂ ਫੇਰ ਕਰਤੀ ਸ਼ੁਰੂਆਤ। ਇੱਕ ਗੁੱਡਾ ਆਪਣਾ ਪਹਿਲਾਂ ਕਟੀਜ ਗਿਆ ਸੀਗਾ ਤੇ ਆਪਾਂ ਨੂੰ ਘੱਟ ਐਕਸਪੀਰੀਅੰਸ ਕਰਕੇ ਆਪਣਾ ਗੁੱਡਾ ਤਾਂ ਕਟੀਜ ਜਾਂਦਾ ਜੀ। ਦੇਖੋ, ਆਪਾਂ ਫੇਰ ਚੜ੍ਹਾਤਾ ਤੇ ਦੇਖੋ, ਸਾਰੇ ਚੜ੍ਹਾਈ ਜਾਂਦੇ ਆ ਜੀ, ਸਾਰੇ ਜਾਣੇ ਕੋਠਿਆਂ ਤੇ ਚੜ੍ਹੇ ਹੋਏ ਆ। ਤੇ ਸਾਡੀ ਪਹਿਲਾਂ ਸਕੀਮ ਸੀਗੀ ਕਿ ਅਸੀਂ ਵੀ ਕੋਠੇ ਤੇ ਸਪੀਕਰ ਵਗੈਰਾ ਲਾ ਕੇ ਗੁੱਡਾ ਚੜ੍ਹਾਉਣਾ ਏ, ਤੇ ਪਰ ਸਾਡੇ ਪਿੰਡ ਨਾ ਅੱਜ ਥੋੜ੍ਹੀ ਜਿਹੀ ਘਟਨਾ ਵਾਪਰ ਗਈ। ਮੁੰਡਾ ਸੀ ਨੌਜਵਾਨ ਤੇ ਕੋਈ ਵਾਧ ਘਾਟ ਦੇ ਵਿੱਚ ਜੀ ਉਹ ਮੁੰਡਾ ਪੂਰਾ ਹੋ ਗਿਆ, ਸਵਰਗਵਾਸ ਹੋ ਗਿਆ ਸੀਗਾ। ਤੇ ਇਸ ਕਰਕੇ ਅਸੀਂ ਕੋਈ ਵੀ ਇਹੋ ਜਿਹੀ ਸੁਵਿਧਾ ਨਹੀਂ ਕੀਤੀ ਕਿ ਮਤਲਬ ਪਿੰਡ ਦਾ ਕੰਮ ਆ ਸਾਡਾ, ਕੋਈ ਸਪੀਕਰ ਵਗੈਰਾ ਦਾ ਨਹੀਂ ਕੰਮ ਇਹੋ ਜਿਹਾ ਕੀਤਾ ਸੀ ਕੋਈ ਵੀ। ਤੇ ਇੱਕ ਗੁੱਡਾ ਕਹਿੰਦੇ ਹੋਰ ਆ ਚੁੱਕਾ ਏ ਤੇ ਇਹ ਤਾਂ ਲੱਗਾ ਪਿਆ ਆਸਮਾਨ ਦੇ ਵਿੱਚ। ਇਹ ਕਿੱਥੇ ਗੁੱਡਾ ਆ ਰਿਹਾ ਜੀ ਸਾਹਮਣੇ।
ਜੀ, ਇੱਧਰ ਚੜ੍ਹਾਉਣ ਲੱਗਾ ਜੀ।
ਤੇ ਦੇਖੋ, ਇੱਕ ਗੁੱਡਾ ਅਸੀਂ ਹੁਣ ਹੋਰ ਚੜ੍ਹਾਉਣ ਲੱਗੇ ਆਂ। ਇੱਕ ਸਾਡਾ ਪਹਿਲਾਂ ਗੁੱਡਾ ਚੜ੍ਹ ਚੁੱਕਾ ਏ ਤੇ ਵੇਖੋ ਜੀ ਤੁਸੀਂ, ਇੱਕ ਗੁੱਡਾ ਅਸੀਂ ਫੇਰ ਚੜ੍ਹਾਤਾ। ਤੇ ਓ ਨੋ, ਇੱਕ ਸਾਡਾ ਗੁੱਡਾ ਹੁਣ ਅੜ ਗਿਆ ਏ ਸਪੈਦੇ ਦੇ ਵਿੱਚ। ਖਿੱਚਿਆ ਕਰੀਂ, ਖਿੱਚਿਆ ਕਰੀਂ, ਮਾਰੀਂ ਖਿੱਚ।
ਆ ਗਿਆ, ਆ ਗਿਆ, ਪੇਚਾ ਲੱਗਣ ਲੱਗਾ।
ਲਓ ਜੀ, ਅਸੀਂ ਲਾਉਣ ਲੱਗੇ ਹੁਣ ਪੇਚਾ, ਦੇਖੋ ਤੁਸੀਂ ਲਾਈਵ।
ਮੈਂ ਥੋੜ੍ਹਾ ਤੋੜਿਆ।
ਚੜ੍ਹਾਤਾ ਜੀ ਗੁੱਡਾ ਆਸਮਾਨ ਵਿੱਚ।
ਮੈਂ ਤੇ ਬਹੁਤ ਜ਼ਿਆਦਾ ਉਂਗਲਾਂ ਤੇ ਖੁੱਲੀ ਆ।
ਤੇ ਡੋਰੋ ਬਹੁਤ ਪੱਕੀ ਕਰਕੇ ਹੱਥਾਂ ਨੂੰ ਦਿੱਕਤ ਆ ਰਹੀ ਆ। ਵੈਸੇ ਤਾਂ ਅਸੀਂ ਗਲਵਜ਼ ਲਿਆਂਦੇ ਸੀਗੇ ਤੇ ਪਰ ਉਹਨਾਂ ਨਾਲ ਵਧੀਆ ਗੱਲਬਾਤ ਜਿਹੀ ਨਹੀਂ ਬਣ ਰਹੀ। ਗੁੱਡਾ ਉਡਾਉਣ 'ਚ ਦਿੱਕਤ ਆਉਂਦੀ ਆ। ਲਓ ਜੀ, ਸਾਡਾ ਗੁੱਡਾ ਤਾਂ ਪੈਲੀਆਂ ਵਿੱਚ ਹੀ ਵੱਢਿਆ ਗਿਆ। ਇਹ ਤਾਂ ਵੱਢਿਆ ਜਾਂਦਾ ਜੀ ਸਾਨੂੰ ਘੱਟ ਐਕਸਪੀਰੀਅੰਸ ਕਰਕੇ, ਕਿਉਂਕਿ ਅਸੀਂ ਕਦੇ ਵੀ ਮਤਲਬ ਉਡਾਇਆ ਨਹੀਂ ਗੁੱਡਾ, ਬਹੁਤ ਘੱਟ ਉਡਾਇਆ। ਤੇ ਲਓ ਜੀ, ਪੈਲੀਆਂ 'ਚ ਹੀ ਉਡਾਇਆ ਤੇ ਪੈਲੀਆਂ 'ਚ ਉੱਡ ਗਿਆ। ਸਾਨੂੰ ਹੁਣ ਤਾਂ ਹੀ ਸਾਡਾ ਆਈਡੀਆ ਸਹੀ ਸੀਗਾ ਕਿ ਅਸੀਂ ਇੰਨੇ ਗੁੱਡੇ ਤਾਂ ਹੀ ਲੈ ਕੇ ਆਏ ਸੀਗੇ, ਕਿਉਂਕਿ ਸਾਨੂੰ ਪਤਾ ਸੀ ਸਾਡਾ ਕੋਈ ਗੁੱਡਾ ਟਿਕਣਾ ਤਾਂ ਹੈ ਨਹੀਂ ਗਾ ਤੇ ਛੇਤੀ ਤੋਂ ਛੇਤੀ ਮਿੰਟ ਤੋਂ ਪਹਿਲਾਂ ਕੱਟਿਆ ਜਾਂਦਾ। ਤੇ ਕਰਦੇ ਆਂ ਕੋਸ਼ਿਸ਼, ਕਰਦੇ ਆਂ ਕੋਸ਼ਿਸ਼ ਕਿ ਗੁੱਡਾ ਅਸੀਂ زیادہ ਟਾਈਮ ਟਿਕਾ ਸਕੀਏ। ਵੇਹਨੇ ਆਂ ਜੀ ਕੀ ਬਣਦਾ ਕੀ ਨਹੀਂ ਬਣਦਾ। ਤੇ ਲਓ ਇੱਕ ਗੁੱਡਾ ਹੋਰ ਆ ਗਿਆ ਕੋਲੇ ਸਾਡੇ ਉੱਧਰੋਂ ਅੱਗੋਂ ਕਟੀਚ ਕੇ। ਤੇ ਲਓ ਜੀ ਪੈ ਗਿਆ ਸਹਿਜ, ਜਿਵੇਂ ਸੂਈ ਕੁੱਤੀ ਪੈਂਦੀ ਹੁੰਦੀ ਆ। ਤੇ ਲਓ ਜੀ ਗੁੱਡਾ ਫਿਰ ਵੀ ਅਕਸਰ ਕਰ ਹੀ ਲਿਆ ਕਾਬੂ ਮੁੰਡੇ ਨੇ। ਤੇ ਬਹੁਤ ਯੁੱਧਾਂ ਨਾਲ ਕੀਤਾ ਏ। ਤੇ ਲਓ ਜੀ ਕੱਟਤੀ ਡੋਰੋਂ ਤੇ ਲੈ ਆਂਦਾ ਗੁੱਡਾ। ਵਾਹ ਜੀ ਵਾਹ। ਤੇ ਇੱਧਰ ਵੀ ਸਾਡੇ ਨੌਜਵਾਨ ਲੱਗੇ ਪਏ ਗੁੱਡਾ ਚੜ੍ਹਾਉਣ ਵਾਸਤੇ ਤੇ ਅੱਗੇ ਉਹ ਸਪੈਦਿਆਂ ਵਿੱਚ ਉਡਾ ਕੇ ਬਹਿ ਗਏ ਤੇ ਹੁਣ ਬੇਲੀ ਫੇਰ ਸਕੀਮ ਲਾ ਲਈ ਆ ਤੇ ਚੜ੍ਹਾਉਣ ਲੱਗੇ ਤਾਂ। ਤੇ ਚੱਲ ਵੀ ਹੁਣ ਫੇਰ ਕਰਦੇ ਸ਼ੁਰੂ। ਚੱਲ ਲੈ ਰੱਬ ਦਾ ਨਾਂ ਵੀ। ਲਓ ਜੀ, ਇੱਕ ਤੁਸੀਂ ਹੁਣ ਹੋਰ ਵੇਖ ਲਓ, ਆਹ ਗੁੱਡਾ ਜਾਂਦਾ ਪਿਆ ਸਿਰ ਉੱਤੋਂ ਦੀ। ਗੁੱਡੇ ਕਿੱਡੇ ਕਟੀਚੀ ਜਾਂਦੇ ਆ। ਤੇ ਇੱਕ ਆਹ ਤੁਸੀਂ ਆਹ ਵੇਖ ਲਓ, ਇੱਕ ਆਹ ਜਾਂਦਾ ਪਿਆ। ਗੁੱਡੇ ਹੀ ਗੁੱਡੇ ਅੱਜ ਤਾਂ ਉੱਪਰ ਦੀ ਲੰਘ ਰਹੇ ਨੇ ਆਪਣੇ। ਉਹ ਤੇਰੀ ਸੀ। ਲਓ ਜੀ, ਚੜ੍ਹਾ ਤਾ ਆਪਣੇ ਮੁੰਡੇ ਨੇ ਇੱਕ ਗੁੱਡਾ ਫੇਰ। ਤੇ ਲਓ ਜੀ, ਉਹ ਲੈ, ਝੇੜ ਹੋ ਗਈ, ਥੱਲੇ ਡਿੱਗ ਗਿਆ। ਨਾ, ਇਹ ਚੜ੍ਹਾਉਣ ਤੋਂ ਪਹਿਲੇ ਹੀ ਥੱਲੇ ਡੇਗ ਲਿਆ ਗੁਰੂ ਨੇ।
ਮੇਰਾ ਉਸਤਾਦ ਉੱਧਰ ਧਿਆਨ ਰੱਖਦਾ।
ਤੇ ਲਓ ਜੀ, ਆਪਾਂ ਹੁਣ ਇੱਕ ਫੇਰ ਚੜ੍ਹਾਉਣ ਲੱਗੇ ਆਂ। ਕੋਸ਼ਿਸ਼, ਉਹ ਲਓ, ਮਾਰਿਆ ਮੂੰਹ ਤੇ ਗੁਰਗਾ। ਗਲ ਚ ਨਾ ਫੇਰ ਦੇ, ਡਰੋਂ ਡਰ ਹੀ ਲੱਗਦਾ ਇੱਕ ਤਾਂ। ਚੱਲ। ਲਓ ਜੀ, ਆਪਾਂ ਪਾ ਲਈਆਂ ਤਲਾਮਾਂ ਤੇ ਬੰਨ੍ਹਤਾ ਨਾਲ ਤੇ ਚੜ੍ਹਾਤਾ ਤਾਂਹ ਨੂੰ, ਤੇ ਓਨਾ ਹੀ ਠਾਹ ਨੂੰ ਆ ਜਾਂਦਾ ਜਿੰਨਾ ਤਾਂਹ ਨੂੰ ਚੜ੍ਹਾਉਂਦੇ ਆ। ਕਲੋਲ ਜਿਹੀ ਹੋ ਗਈ। ਤੇ ਦੇਖੋ ਹੁਣ ਕੀ ਬਣਦਾ ਕੀ ਨਹੀਂ ਬਣਦਾ, ਵੇਹਨੇ ਆਂ।
ਚੱਕ ਲਾ ਯਾਰ ਇੰਨਾ ਕੁ।
ਤੇ ਹੁਣ ਆਪਾਂ ਵੇਹਨੇ ਆਂ ਜੀ ਕੀ ਬਣਦਾ, ਆਪਣਾ ਗੁੱਡਾ ਕਟੀਂਦਾ ਜਾਂ ਨਹੀਂ ਕਟੀਂਦਾ। ਤੇ ਵੈਸੇ ਤਾਂ ਕੋਸ਼ਿਸ਼ ਆਪਣੀ ਇਹੀ ਆ ਕਿ ਐਤਕੀਂ ਪੂਰੀ ਮਿਹਨਤ ਕਰਕੇ ਆਪਾਂ ਗੁੱਡਾ ਕੱਟਾਂਗੇ, ਐਤਕੀਂ ਕਟਾਉਣਾ ਨਹੀਂ ਗੁੱਡਾ। ਤੇ ਜੇ ਕਟਾ ਤਾ ਤੇ ਆਪਾਂ ਚੱਕ ਕੇ ਸਾਰੇ ਗੁੱਡੇ ਸਾੜ ਦੇਣੇ ਹੁਣ, ਠੀਕ ਆ ਨਾ? ਚੱਲ ਵੀ।
ਓਏ ਇੱਧਰ ਗੁੱਡਾ ਆਇਆ।
ਆਉਣ ਦੇ। ਤੁਸੀਂ ਆਹ ਦੇਖ ਲਓ, ਇੱਕ ਹੋਰ ਆ ਰਿਹਾ ਜੀ ਉੱਪਰੋਂ ਸਿਰ ਦੇ ਉੱਤੋਂ ਦੀ ਲੰਘ ਰਿਹਾ ਏ ਝਾਫਰ। ਤੇ ਆਹ ਕਲੀਅਰ ਦਿਸ ਰਿਹਾ ਏ ਆਪਾਂ ਨੂੰ। ਤੇ ਗੁਣਾ ਜੀ ਸਾਡਾ ਆਵਾਜ਼ਾਂ ਮਾਰਦਾ ਥੱਲੇ, "ਪਾਪਾ ਜੀ, ਪਾਪਾ ਜੀ" ਕਰੀ ਜਾਂਦੇ ਆ। ਗੁਣਾ ਕਹਿੰਦਾ ਮੈਂ ਵੀ ਉੱਪਰ ਆਉਣਾ, ਪਰ ਪੁੱਤ ਤੂੰ ਥੱਲੇ ਆ, ਤੂੰ ਥੱਲੇ ਹੀ ਰਹਿਣਾ ਸੀਗਾ ਨਾ ਕਾਕਾ, ਉੱਪਰ ਬਹੁਤ ਖਤਰੇ ਵਾਲਾ ਕੰਮ ਆ। ਤੇ ਦੇਖੋ ਜੀ ਆਪਣਾ ਗੁੱਡਾ ਅਸਮਾਨਾਂ ਵਿੱਚ, ਤੇ ਉਹ ਪੇਚੇ ਲਈ ਰੈਡੀ ਹੋ, ਨਹੀਂ ਪਰ ਇਹ ਤਾਂ ਆਪਣਾ ਹੀ ਆਪਦਾ ਏ। ਇਹ ਦੋ, ਇੱਕ ਆਹ ਆਪਣਾ ਗੁੱਡਾ ਜੀ ਤੇ ਇੱਕ ਆਹ ਆਪਣਾ ਗੁੱਡਾ। ਤੇ ਹੁਣ ਵੇਹਨੇ ਆਪਾਂ ਦੋਨਾਂ ਚੋਂ ਕਿਹੜਾ ਗੁੱਡਾ ਟਿਕਦਾ ਏ, ਇਹ ਨਾ ਕਿਤੇ ਆਪਸ ਵਿੱਚ ਹੀ ਭਿੜ ਜਾਣ। ਤੇ ਵੇਹਨੇ ਆ ਜੀ ਹੁਣ ਕਿਹੜਾ ਆਪਣੇ ਨਾਲ ਅੜਦਾ ਏ, ਕਿਹੜਾ ਨਹੀਂ ਅੜਦਾ। ਤੇ ਆ।